ਕੁੱਲ ਜਿਹੜਾ 21 ਕੁ ਦਿਨਾਂ ਦਾ ਸਫ਼ਰ ਜਿਹੜਾ ਚੂਚੇ ਕਢਾਉਣ ਦਾ ਹੈਗਾ ਗਾ ਇਨਕੂਬੇਟਰ ਦੇ ਵਿੱਚ। ਇਨਕੂਬੇਟਰ ਦੇ ਵਿੱਚ ਚੂਚੇ ਕਢਾਉਣ ਲਈ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਪੈਂਦਾ ਹੈਗਾ, ਕਿਵੇਂ ਆਪਾਂ ਇਨਕੂਬੇਟਰ ਦੇ ਵਿੱਚ ਜਿਹੜੇ ਆਂਡੇ ਰੱਖਣੇ ਹੈਗੇ, ਕਿੰਨੇ ਦਿਨ ਪੁਰਾਣੇ ਆਂਡੇ ਰੱਖਣੇ ਹੈਗੇ, ਕਿੰਨਾ ਟੈਂਪਰੇਚਰ ਰੱਖਣਾ, ਕਿੰਨੀ ਹਿਊਮਿਡਿਟੀ ਰੱਖਣੀ ਆ ਤੇ ਜਿਹੜਾ ਕਿੰਨਵੇਂ ਦਿਨ ਜਾ ਕੇ ਹਿਊਮਿਡਿਟੀ ਵਧਾਉਣੀ ਹੈ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਆਪਣਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੀ ਦਿੱਤੀ ਗਈ ਜਾਣਕਾਰੀ ਹੋਰ ਵੀਰਾਂ ਤੱਕ ਵੀ ਪਹੁੰਚ ਸਕੇ। ਇਨਕੂਬੇਟਰ ਕੀ ਚੀਜ਼ ਹੈਗੀ? ਇੱਕ ਤਰ੍ਹਾਂ ਦਾ ਜਿਹੜਾ ਜਿਵੇਂ ਆਪਣੀ ਮੁਰਗੀ ਸੇਵਾ ਦੇ ਉੱਤੇ ਬੈਠਦੀ ਆ, ਉਹੀ ਮਾਹੌਲ ਆਪਾਂ ਆਰਟੀਫਿਸ਼ੀਅਲ ਤਰੀਕੇ ਨਾਲ ਤਿਆਰ ਕਰਦੇ ਹੈਗੇ। ਇੱਕ ਡੱਬਾ ਗਾ ਥਰਮਾਕੋਲ ਦਾ ਬਣਿਆ ਹੋਇਆ, ਉਹਦੇ ਵਿੱਚ ਕੁਛ ਕੁ ਉਪਕਰਨ ਲੱਗੇ ਹੋਏ ਆ, ਜਿਹਦੇ 'ਚ ਪੱਖੀ ਹੈਗੀ, ਬਲਬ ਨੇਗੇ, ਕੰਟਰੋਲਰ ਹੈਗਾ ਤੇ ਉਹ ਤੋਂ ਇਲਾਵਾ ਥੱਲੇ ਇੱਕ ਟਰੇ ਹੈਗੀ, ਜਾਲੀ ਹੈਗੀ, ਜਿਹਦੇ ਵਿੱਚ ਪਾਣੀ ਪਾ ਕੇ ਹਿਊਮਿਡਿਟੀ ਬਣਾਈ ਜਾਂਦੀ ਹੈਗੀ। ਲਗਭਗ ਤੁਸੀਂ ਜੇ ਮੌਸਮ ਥੋੜ੍ਹਾ ਜਿਹਾ ਠੀਕ ਹੈਗਾ, ਗਰਮੀ ਸਰਦੀ ਜ਼ਿਆਦਾ ਨਹੀਂ ਹੈਗੀ, ਤਾਂ ਤੁਸੀਂ 4 ਤੋਂ 5 ਦਿਨ ਪੁਰਾਣੇ ਜਿਹੜੇ ਆਂਡੇ ਇਨਕੂਬੇਟਰ ਦੇ ਵਿੱਚ ਰੱਖ ਸਕਦੇ ਹੋਗੇ। ਜੇਕਰ ਜ਼ਿਆਦਾ ਗਰਮੀ ਹੈ ਜਾਂ ਜ਼ਿਆਦਾ ਸਰਦੀ ਹੈ ਤਾਂ ਫਿਰ ਸਰਦੀ ਦੇ ਵਿੱਚ ਤਾਂ ਫਿਰ ਵੀ ਚੱਲ ਜਾਂਦਾ, ਜ਼ਿਆਦਾ ਗਰਮੀ ਦੇ ਵਿੱਚ ਜ਼ਿਆਦਾ ਪੁਰਾਣੇ ਆਂਡੇ ਨਹੀਂ ਚੱਲਦੇ ਗੇ। ਤੁਸੀਂ 3 ਕੁ ਦਿਨ ਪੁਰਾਣੇ ਆਂਡੇ ਜਿਹੜੇ ਇਨਕੂਬੇਟਰ ਦੇ ਵਿੱਚ ਰੱਖ ਸਕਦੇ ਹੋਗੇ। ਇਨਕੂਬੇਟਰ ਦੀ ਤੁਹਾਡੀ ਜਿਹੜੀ ਕਪੈਸਿਟੀ, ਥੋੜ੍ਹੀ ਕਪੈਸਿਟੀ ਦਾ ਵੀ ਹੋ ਸਕਦਾ, ਵੱਧ ਦਾ ਵੀ ਹੋ ਸਕਦਾ। ਜੇਕਰ ਵੱਧ ਕਪੈਸਿਟੀ ਦਾ ਤਾਂ ਜਿਹੜਾ ਤੁਹਾਨੂੰ ਆਂਡਿਆਂ ਦਾ ਪ੍ਰਬੰਧ ਬਾਹਰੋਂ ਵੀ ਕਰਨਾ ਪੈ ਸਕਦਾ ਹੈਗਾ। ਹੁਣ ਗੱਲ ਕਰ ਲਈਏ ਆਂਡੇ ਰੱਖਣ ਤੋਂ ਬਾਅਦ ਜਿਹੜਾ ਤੁਸੀਂ ਥੱਲੇ ਪਾਣੀ ਪਾਉਣਾ ਟਰੇ ਦੇ ਵਿੱਚ, ਉਹ ਤੋਂ ਬਾਅਦ ਜਿਹੜਾ ਤੁਸੀਂ ਕਹਿ ਲਈਏ ਵੀ ਟੈਂਪਰੇਚਰ ਸੈੱਟ ਕਰਨਾ ਗਾ, ਉਹ ਜਿਹੜਾ 36.5 ਡਿਗਰੀ ਦੇ ਉੱਪਰ ਸੈੱਟ ਕਰਨਾ ਗਾ, ਯਾਨੀ ਕਿ 36.5 ਡਿਗਰੀ ਟੈਂਪਰੇਚਰ ਤੁਹਾਡੇ ਡੱਬੇ ਦਾ ਹਰ ਵਕਤ ਰਹਿਣਾ ਚਾਹੀਦਾ ਹੈਗਾ। ਪਹਿਲੇ ਜਿਹੜੀ 18 ਦਿਨ ਹਿਊਮਿਡਿਟੀ ਹੈਗੀ, ਉਹ ਤੁਹਾਡੀ ਜਿਹੜੀ 55 ਤੋਂ ਲੈ ਕੇ 60% ਦੇ ਵਿੱਚ ਵਿੱਚ ਰਹਿਣੀ ਚਾਹੀਦੀ ਹੈ। ਹਿਊਮਿਡਿਟੀ ਤੋਂ ਭਾਵ ਨਮੀ ਹੈਗੀ, ਉਹ ਤੁਹਾਨੂੰ ਇੱਕ ਮੀਟਰ ਲੱਗਿਆ ਹੋਊ, ਉਹਦੇ 'ਚੋਂ ਜਿਹੜੀ ਪਤਾ ਲੱਗਦੀ ਰਹਿੰਦੀ ਹੈਗੀ। ਤੇ ਇਸ ਤੋਂ ਇਲਾਵਾ ਜਿਹੜੀ 18ਵੇਂ ਦਿਨ ਤੋਂ ਬਾਅਦ 18, 19, 19, 20 ਤੇ 21, ਇਹ 3 ਦਿਨ ਜਿਹੜੀ ਹਿਊਮਿਡਿਟੀ ਤੁਸੀਂ 80 ਤੋਂ 85 ਦੇ ਵਿੱਚ ਜਿਹੜੀ ਕਰ ਦੇਣੀ ਆ, ਵਧਾ ਦੇਣੀ ਹੈਗੀ। ਉਹ ਹੈਚਿੰਗ ਪੀਰੀਅਡ ਹੁੰਦਾ, ਉਦੋਂ ਜਿਹੜਾ ਚੂਚਿਆਂ ਨੇ ਆਂਡੇ ਭੰਨ ਕੇ ਬਾਹਰ ਆਉਣਾ ਹੁੰਦਾ ਗਾ, ਉਸ ਸਮੇਂ ਜਿਹੜਾ ਤੁਸੀਂ ਲਗਭਗ ਜਿਹੜੀ 80-85 ਹਿਊਮਿਡਿਟੀ ਕਰ ਦੇਣੀ ਹੈਗੀ। ਹਿਊਮਿਡਿਟੀ ਨੂੰ ਵਧਾਉਣ ਘਟਾਉਣ ਦੇ ਤਰੀਕੇ ਜਿਹੜੇ ਉਹ ਹੈਗਾ ਕਿ ਜਿਹੜਾ ਤੁਸੀਂ ਇਨਕੂਬੇਟਰ ਦਾ ਢੱਕਣ ਹੈਗਾ, ਉਹਨੂੰ ਜੇ ਥੋੜ੍ਹਾ ਖੁੱਲ੍ਹਾ ਰੱਖੋਗੇ ਤਾਂ ਜਿਹੜੀ ਹਿਊਮਿਡਿਟੀ ਵੱਧ ਜੂਗੀ, ਜੇ ਥੋੜ੍ਹਾ ਜ਼ਿਆਦਾ ਖੁੱਲ੍ਹਾ ਰੱਖੋਗੇ ਕਿਸੇ ਚੀਜ਼ ਦੀ ਮਦਦ ਦੇ ਨਾਲ ਤਾਂ ਜਿਹੜੀ ਹਿਊਮਿਡਿਟੀ ਘੱਟ ਜਾਂਦੀ ਹੈਗੀ। ਆਂਡਿਆਂ ਦੀ ਗੱਲ ਕਰੀਏ, ਜਿਹੜੇ ਫੁੱਟਣੇ ਸ਼ੁਰੂ ਹੁੰਦੇ ਆ ਜਾਂ ਜਿਹਦੇ 'ਚੋਂ ਕਰੈਕ ਸ਼ੋਅ ਹੋਣੇ ਸ਼ੁਰੂ ਹੁੰਦੇ ਆ, ਉਹ ਤੁਹਾਨੂੰ 20ਵੇਂ ਦਿਨ ਦੇ ਵਿੱਚ ਦਿਖਣੇ ਸ਼ੁਰੂ ਹੋ ਜਾਣਗੇ।
ਬਾਕੀ ਪਹਿਲੇ 18 ਦਿਨ ਤੁਸੀਂ ਆਂਡਿਆਂ ਨੂੰ ਜਿਹੜਾ ਰੋਜ਼ ਦਿਨ ਦੇ ਵਿੱਚ 3 ਤੋਂ 4 ਵਾਰੀ ਜਾਂ 2 ਤੋਂ 3 ਵਾਰੀ ਹਲਕੇ ਹੱਥ ਨਾਲ ਹਿਲਾਉਣਾ ਗਾ। ਉਹਦਾ ਮਤਲਬ ਇਹ ਹੁੰਦਾ ਵੀ ਜਿਹੜਾ ਐਮਬ੍ਰੀਓ ਬਣਦਾ ਗਾ, ਉਹ ਆਂਡੇ ਦੇ ਨਾਲ ਨਾ ਚਿਪਕੇ। ਜੇ ਤੁਸੀਂ ਉਹਨੂੰ ਹਿਲਾਉਂਦੇ ਰਹੋਗੇ ਤਾਂ ਜਿਹੜਾ ਐਮਬ੍ਰੀਓ ਹਿਲਦਾ ਰਹਿੰਦਾ ਅਤੇ ਉਹ ਆਂਡੇ ਦੇ ਨਾਲ ਨਹੀਂ ਚਿਪਕਦਾ ਅਤੇ ਉਹਦੀ ਗਰੋਥ ਜਿਹੜੀ ਸਹੀ ਬਣੀ ਰਹਿੰਦੀ ਹੈਗੀ। ਉਹ ਤੁਸੀਂ ਉਹਦਾ ਮੰਨ ਵੀ ਆਂਡੇ ਦਾ ਪਾਸਾ ਜਿਹੜਾ ਲਗਭਗ ਦਿਨ ਦੇ ਵਿੱਚ 2-3 ਵਾਰੀ ਜਿਹੜਾ ਸਾਰੇ ਪਾਸੇ ਨੂੰ ਉਹਨੂੰ ਘੁਮਾ ਦੇਣਾ ਹੁੰਦਾ ਹਲਕੇ ਹੱਥ ਦੇ ਨਾਲ। ਅਤੇ ਪਾਣੀ ਤੁਹਾਨੂੰ ਲਗਭਗ ਜਿਹੜਾ ਸੈਮੀ ਆਟੋਮੈਟਿਕ ਇਹਦੇ 'ਚ ਰੋਜ਼ ਪਾਉਣਾ ਪੈਂਦਾ ਗਾ, ਹੱਥ ਨਾਲ ਹੀ ਜਿਹੜੇ ਆਂਡੇ ਹਿਲਾਉਣੇ ਪੈਂਦੇ ਆ। ਅਤੇ ਇਸ ਤੋਂ ਇਲਾਵਾ ਸਿਰਫ ਜਿਹੜਾ ਟੈਂਪਰੇਚਰ ਕੰਟਰੋਲਰ ਆ ਇਹਦੇ 'ਚ ਕੰਮ ਕਰਦਾ ਗਾ, ਉਹ ਬਲਬਾਂ ਦੀ ਮਦਦ ਦੇ ਨਾਲ ਜਿਹੜਾ ਟੈਂਪਰੇਚਰ ਬਣਾ ਕੇ ਰੱਖਦਾ ਗਾ। ਅਤੇ ਆਂਡੇ ਜਦੋਂ ਮੰਨ ਲਓ ਵੀ 21ਵੇਂ ਦਿਨ ਹੈਚਿੰਗ ਪੀਰੀਅਡ ਸ਼ੁਰੂ ਹੋ ਜਾਂਦਾ, ਬੱਚੇ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਆ, ਤਾਂ ਉਸ ਸਮੇਂ ਜਿਹੜਾ ਤੁਸੀਂ 2 ਘੰਟਿਆਂ ਤੋਂ ਲੈ ਕੇ 24 ਘੰਟਿਆਂ ਤੱਕ ਬੱਚਿਆਂ ਨੂੰ ਉਸ ਇਨਕੂਬੇਟਰ ਦੇ ਵਿੱਚ ਹੀ ਰੱਖ ਸਕਦੇ ਹੋ। ਉਹਨਾਂ ਟਾਈਮ ਇਹਨਾਂ ਨੂੰ ਕਿਸੇ ਪਾਣੀ ਦੀ, ਕਿਸੇ ਜਿਹੜੀ ਕਹਿ ਲਈਏ ਖੁਰਾਕ ਦੀ ਲੋੜ ਨਹੀਂ ਹੁੰਦੀ ਗੀ। ਅਤੇ ਉਸ ਤੋਂ ਬਾਅਦ ਜਿਹੜਾ ਕਿਸੇ ਹੋਰ ਡੱਬੇ ਦੇ ਵਿੱਚ, ਜਿਹੜਾ ਗੱਤੇ ਦਾ ਡੱਬਾ ਵੀ ਹੋ ਸਕਦਾ ਜਾਂ ਕਿਸੇ ਹੋਰ ਤਰੀਕੇ ਨਾਲ ਤੁਹਾਡਾ ਤਿਆਰ ਕੀਤਾ ਹੋ ਸਕਦਾ ਗਾ।